ਜਾਂਦਾ ਸੀ, ਪੰਜਾਹ ਆਏ ਪਏ ਨੇ, ਅਠਾਰਾਂ ਚੱਲ ਗਏ, ਬੱਤੀ ਹਜੇ ਚੱਲਣੇ ਨੇ। ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ। ਹੁਣ ਵਕੀਲ ਭਾਲਦਾ ਫਿਰਦਾ ਉਹ। ਤੂੰ ਦੱਸ ਕਿੱਥੇ ਕਿੱਥੇ ਪਏ ਨੇ, ਦਸਦਾ ਕਿਉਂ ਨਹੀਂ ਤੂੰ? ਇਹਦਾ ਮਤਲਬ ਫਟਣ ਦੀ ਵੇਟ ਕਰ ਰਿਹਾ ਤੂੰ। ਊਂ ਹੱਲੇ ਪਏ ਨਾ, ਜਿਵੇਂ ਚੌਂਦੀ ਲੱਗ ਚੌਂਦੀ ਬਜ਼ੁਰਗਾਂ ਲੱਗ ਜਾਂਦੀ ਆਪਣੇ, ਉਧਰੋਂ ਜੋ ਮੋੜ ਕੇ ਲਿਆਉਂਦੇ ਹੁੰਦੇ ਨੇ, ਫਿਰ ਕੋਈ ਛੱਡ ਕੇ ਜਾਂਦਾ ਤੁਹਾਡਾ ਬੁੜਾ ਇੱਧਰ ਨਾਲੇ ਤੇ ਤੁਰਿਆ ਜਾਂਦਾ ਤੇ ਮੈਂ ਛੱਡ ਕੇ ਜਾਂਦਾ। ਇਹ ਉਹਨਾਂ ਦਾ ਇਹ ਹਾਲਤ ਹੋਈ ਪਈ ਹੈ ਇਹਨਾਂ ਦੀ। ਤੇ ਕਾਂਗਰਸ ਦੀ ਤਾਂ ਇਹ ਹਾਲਤ ਹੋਈ ਪਈ ਹੈ, ਜਿਹੜੀ ਨੱਬੇ ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਭਾਈ ਘਰੇ ਲਿਆ ਕੇ ਸੇਵਾ ਕਰ ਲਓ, ਇਹ ਚ ਕੱਖ ਨਹੀਂ ਹੈਗਾ ਹੁਣ। ਵੀ ਮੂੰਹ ਚ ਚਮਚਾ ਜਿਹਾ ਪਾਣੀ ਦਾ ਪਾ ਗਿਆ ਕੋਈ, ਭੂਆ ਵੀ ਆ ਜਾਂਦੀ ਹੈ ਵੀ ਚੱਲ ਦੇਖ ਆਈਏ ਬਾਪੂ ਨੂੰ, ਹਨਾ, ਵੀ ਹੁਣ ਹੈ ਤਾਂ ਹੈ ਨਹੀਂ ਕੁਛ, ਬਸ ਫਾਰਮੈਲਿਟੀ। ਇਹ ਕਾਂਗਰਸ ਦਾ ਤਾਂ ਹਾਲ ਹੋਇਆ ਪਿਆ। ਅਕਾਲੀ ਦਲ ਵਾਲੇ ਊਂ ਧਰਮ ਰੱਬ ਨੇ ਮਾਰਤੇ, ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ, ਰੱਬ ਨਾਲ ਮੱਥਾ ਲਾਇਆ, ਉਹ ਉਹਨਾਂ ਨੇ ਮਾਰਤੇ। ਕਦੇ ਅਕਾਲ ਤਖਤ ਜਾ ਕੇ ਲੱਤ ਟੁੱਟ ਜਾਂਦੀ ਹੈ, ਕਦੇ ਮੋਢਾ ਜਿਹਾ ਬੰਨੀ ਫਿਰਦਾ ਹੁੰਦਾ, ਪਤਾ ਨਹੀਂ ਕਿੱਥੋਂ ਕਿੱਥੋਂ ਹਿੱਲੇ ਪਏ ਨੇ ਉਹ। ਨਾ ਮੇਰਾ ਲੱਗ ਜਾਂਦਾ, ਕਹਿੰਦੇ ਭਗਵੰਤ ਮੇਰਾ ਕੀ ਕਸੂਰ ਹੈ ਯਾਰ, ਮੇਰਾ ਕਸੂਰ ਹੈ ਬਾਈ ਕੋਈ? ਮੈਂ ਸੱਚ ਬੋਲੀ ਜਾਂਦਾ, ਉਹ ਕਹਿੰਦੇ ਭਾਈ ਇਹ ਕਿੱਥੋਂ ਆ ਗਿਆ ਯਾਰ, ਇਹ ਇਹਦਾ ਕੋਈ ਹੱਲ ਵੀ ਨਹੀਂ ਹੈਗਾ। ਮੁੱਖ ਮੰਤਰੀ ਕਿਉਂ ਬਣ ਗਿਆ? ਕੱਲ ਇੱਕ ਬੰਬ ਹੀ ਗਿਣਾਈ ਜਾਂਦਾ ਸੀ, ਪੰਜਾਹ ਆਏ ਪਏ ਨੇ, ਅਠਾਰਾਂ ਚੱਲ ਗਏ, ਬੱਤੀ ਹਜੇ ਚੱਲਣੇ ਨੇ। ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ। ਹੁਣ ਵਕੀਲ ਭਾਲਦਾ ਫਿਰਦਾ ਉਹ। ਤੂੰ ਦੱਸ ਕਿੱਥੇ ਕਿੱਥੇ ਪਏ ਨੇ, ਦਸਦਾ ਕਿਉਂ ਨਹੀਂ ਤੂੰ? ਇਹਦਾ ਮਤਲਬ ਫਟਣ ਦੀ ਵੇਟ ਕਰ ਰਿਹਾ ਤੂੰ। ਊਂ ਹੱਲੇ ਪਏ ਨਾ, ਜਿਵੇਂ ਚੌਂਦੀ ਲੱਗ ਚੌਂਦੀ ਬਜ਼ੁਰਗਾਂ ਲੱਗ ਜਾਂਦੀ ਆਪਣੇ, ਉਧਰੋਂ ਜੋ ਮੋੜ ਕੇ ਲਿਆਉਂਦੇ ਹੁੰਦੇ ਨੇ, ਫਿਰ ਕੋਈ ਛੱਡ ਕੇ ਜਾਂਦਾ ਤੁਹਾਡਾ ਬੁੜਾ ਇੱਧਰ ਨਾਲੇ ਤੇ ਤੁਰਿਆ ਜਾਂਦਾ ਤੇ ਮੈਂ ਛੱਡ ਕੇ ਜਾਂਦਾ। ਇਹ ਉਹਨਾਂ ਦਾ ਇਹ ਹਾਲਤ ਹੋਈ ਪਈ ਹੈ ਇਹਨਾਂ ਦੀ। ਤੇ ਕਾਂਗਰਸ ਦੀ ਤਾਂ ਇਹ ਹਾਲਤ ਹੋਈ ਪਈ ਹੈ, ਜਿਹੜੀ ਨੱਬੇ ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਭਾਈ ਘਰੇ ਲਿਆ ਕੇ ਸੇਵਾ ਕਰ ਲਓ, ਇਹ ਚ ਕੱਖ ਨਹੀਂ ਹੈਗਾ ਹੁਣ। ਵੀ ਮੂੰਹ ਚ ਚਮਚਾ ਜਿਹਾ ਪਾਣੀ ਦਾ ਪਾ ਗਿਆ ਕੋਈ, ਭੂਆ ਵੀ ਆ ਜਾਂਦੀ ਹੈ ਵੀ ਚੱਲ ਦੇਖ ਆਈਏ ਬਾਪੂ ਨੂੰ, ਹਨਾ, ਵੀ ਹੁਣ ਹੈ ਤਾਂ ਹੈ ਨਹੀਂ ਕੁਛ, ਬਸ ਫਾਰਮੈਲਿਟੀ। ਇਹ ਕਾਂਗਰਸ ਦਾ ਤਾਂ ਹਾਲ ਹੋਇਆ ਪਿਆ। ਅਕਾਲੀ ਦਲ ਵਾਲੇ ਊਂ ਧਰਮ ਰੱਬ ਨੇ ਮਾਰਤੇ, ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ, ਰੱਬ ਨਾਲ ਮੱਥਾ ਲਾਇਆ, ਉਹ ਉਹਨਾਂ ਨੇ ਮਾਰਤੇ। ਕਦੇ ਅਕਾਲ ਤਖਤ ਜਾ ਕੇ ਲੱਤ ਟੁੱਟ ਜਾਂਦੀ ਹੈ, ਕਦੇ ਮੋਢਾ ਜਿਹਾ ਬੰਨੀ ਫਿਰਦਾ ਹੁੰਦਾ, ਪਤਾ ਨਹੀਂ ਕਿੱਥੋਂ ਕਿੱਥੋਂ ਹਿੱਲੇ ਪਏ ਨੇ ਉਹ। ਨਾ ਮੇਰਾ ਲੱਗ ਜਾਂਦਾ, ਕਹਿੰਦੇ ਭਗਵੰਤ ਮੇਰਾ ਕੀ ਕਸੂਰ ਹੈ ਯਾਰ, ਮੇਰਾ ਕਸੂਰ ਹੈ ਬਾਈ ਕੋਈ? ਮੈਂ ਸੱਚ ਬੋਲੀ ਜਾਂਦਾ, ਉਹ ਕਹਿੰਦੇ ਭਾਈ ਇਹ ਕਿੱਥੋਂ ਆ ਗਿਆ ਯਾਰ, ਇਹ ਇਹਦਾ ਕੋਈ ਹੱਲ ਵੀ ਨਹੀਂ ਹੈਗਾ।